ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਕਰ ਦਿੱਤਾ ਜੱਸਾ ਸਿੰਘ ਆਹਲੂਵਾਲੀਏ ਨੇ। ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ, ਪੰਥ ਜੀ ਕਰੋ ਤਿਆਰੀ। ਹੁਣ ਸਮੁੱਚਾ ਪੰਥ ਜੁੜ ਕੇ ਬੈਠਾ ਹੋਇਆ ਹੈ ਤੇ ਇਹਨਾਂ ਸੰਗਤ ਵਿੱਚ ਬੈਠਾ ਹੋਇਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਜਥੇਦਾਰ ਸਤਿਕਾਰਯੋਗ ਸਰਦਾਰ ਹਰੀ ਸਿੰਘ ਭੰਗੀ, ਤੇ ਸਰਦਾਰ ਹਰੀ ਸਿੰਘ ਭੰਗੀ ਉੱਠ ਕੇ ਖਲੋ ਗਿਆ। ਹਰੀ ਸਿੰਘ ਭੰਗੀ ਹੱਥ ਜੋੜ ਕੇ ਕਹਿਣ ਲੱਗਾ, ਪੰਥ ਜੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਤੁਸੀਂ ਆਖਿਆ ਕਿ ਆਪਾਂ ਸਰਹੰਦ ਦੇ ਸੂਬੇਦਾਰ ਜੈਨ ਖਾਂ ਨੂੰ ਮਾਰਨ ਵਾਸਤੇ ਜਾਣਾ, ਪੈਂਤੀ ਹਜ਼ਾਰ ਸਿੱਖਾਂ ਦੇ ਡੁੱਲੇ ਖੂਨ ਦਾ ਬਦਲਾ ਲੈਣ ਵਾਸਤੇ ਜਾਣਾ ਹੈ, ਮੈਂ ਵੀ ਤੁਹਾਡੇ ਨਾਲ ਜਾਣ ਵਾਸਤੇ ਤਿਆਰ ਹਾਂ ਤੇ ਪੰਥ ਜੀ ਤੁਹਾਡੇ ਨਾਲ ਵਾਅਦਾ ਕਰਦਾ ਹਾਂ, ਜੇ ਕਿਤੇ ਓਨਾ ਚਿਰ ਤੱਕ ਗੁਰੂ ਸਾਹਿਬ ਨੇ ਮੈਨੂੰ ਸਵਾਸ ਦਿੱਤੇ ਜਿਉਂਦੇ ਰੱਖਿਆ ਤੇ ਜਦੋਂ ਸਰਹੰਦ ਦਾ ਸੂਬੇਦਾਰ ਜੈਨ ਖਾਂ ਮਾਰਿਆ ਗਿਆ ਤੇ ਮੈਂ ਸਰਹੰਦ ਦਾ ਨਾਮ ਬਦਲ ਕੇ ਬਾਬਾ ਫਤਿਹ ਸਿੰਘ ਦੇ ਨਾਂ ਦੇ ਉੱਤੇ ਫਤਿਹਗੜ੍ਹ ਸਾਹਿਬ ਰੱਖਣਾ ਹੈ। ਪੰਥ ਨੇ ਜੈਕਾਰੇ ਛੱਡ ਕੇ ਪ੍ਰਵਾਨਗੀ ਦਿੱਤੀ, ਆਖਿਆ ਜਥੇਦਾਰਾ ਕੋਈ ਗੱਲ ਨਹੀਂ, ਜਦੋਂ ਜੈਨ ਖਾਂ ਮਾਰਿਆ ਗਿਆ ਤੂੰ ਸਰਹੰਦ ਦਾ ਨਾਮ ਬਦਲ ਕੇ ਬਾਬਾ ਫਤਿਹ ਸਿੰਘ ਦੇ ਨਾਂ ਦੇ ਉੱਤੇ ਫਤਿਹਗੜ੍ਹ ਸਾਹਿਬ ਰੱਖ ਸਕਦਾ ਹੈ। ਜਦੋਂ ਇਹ ਜੰਗ ਹੁੰਦੀ ਹੈ ਫਿਰ ਸਰਹੰਦ ਦਾ ਨਾਮ ਬਦਲ ਕੇ ਫਤਿਹਗੜ੍ਹ ਸਾਹਿਬ ਰੱਖਿਆ ਜਾਂਦਾ ਹੈ। ਪਰ ਅੱਜ ਵੀ ਤੁਸੀਂ ਜਾਓ, ਰੇਲਵੇ ਸਟੇਸ਼ਨ ਦੇ ਉੱਤੇ ਜਾਓ, ਤੁਹਾਨੂੰ ਸਰਹੰਦ ਹੀ ਲਿਖਿਆ ਹੋਇਆ ਮਿਲੇਗਾ। ਜੇ ਤੁਸੀਂ ਸੜਕਾਂ ਦੇ ਉੱਤੇ ਜਿਹੜੇ ਉਹ ਬੋਰਡ ਵੇਖਦੇ ਹੋ, ਉਹਨਾਂ ਦੇ ਉੱਤੇ ਵੀ ਸਰਹੰਦ ਹੀ ਲਿਖਿਆ ਹੋਇਆ ਹੈ। ਬੱਸ ਅੱਡੇ ਦੇ ਵਿੱਚ ਜਾਓ ਫਤਿਹਗੜ੍ਹ ਸਾਹਿਬ ਤੇ ਉੱਥੇ ਵੀ ਸਰਹੰਦ ਹੀ ਲਿਖਿਆ ਹੋਇਆ ਤੁਹਾਨੂੰ ਮਿਲੇਗਾ, ਫਤਿਹਗੜ੍ਹ ਸਾਹਿਬ ਨਹੀਂ ਮਿਲੇਗਾ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਦੇ ਨਾਮ ਦੇ ਉੱਤੇ ਸਰਹੰਦ ਦਾ ਨਾਮ ਫਤਿਹਗੜ੍ਹ ਸਾਹਿਬ ਰੱਖਿਆ ਜਾਵੇ। ਇਹ ਫਤਿਹਗੜ੍ਹ ਸਾਹਿਬ ਨਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਰਦਾਰ ਹਰੀ ਸਿੰਘ ਭੰਗੀ ਨੇ ਰੱਖਿਆ ਸੀ। ਯਾਦ ਰੱਖਣਾ, ਕੌਮ ਦਾ ਜਥੇਦਾਰ ਹੋਵੇ ਤੇ ਸਰਦਾਰ ਹਰੀ ਸਿੰਘ ਭੰਗੀ ਜੀ ਵਰਗਾ। ਇਹ।